ਹੁਣ ਕੋਈ ਪੁੱਛੇ ਰੱਬ ਕੀ ਹੈ, ਤਾਂ ਰੱਬ ਬਾਰੇ ਦੱਸਿਆ, ਪਰ ਅਸੀਂ ਰੱਬ ਦੀ ਰਹਿਮਤ ਦੇ ਫਾਇਦੇ ਕਿੰਨੇ ਲੈ ਸਕਦੇ ਹਾਂ, ਰੱਬ ਦੀ ਰਹਿਮਤ ਨੂੰ ਜ਼ਿੰਦਗੀ 'ਚ ਕਿੱਦਾਂ ਉਤਾਰ ਸਕਦੇ ਹਾਂ, ਰੱਬ ਦੀ ਰਹਿਮਤ ਨਾਲ ਆਪਣੇ ਆਪ ਨੂੰ ਕਿੱਦਾਂ ਬੈਸਟ ਬਣਾ ਸਕਦੇ ਹਾਂ, ਇਹਦੇ ਤਰੀਕੇ ਦੱਸੇ ਜਾ। ਹੁਣ ਬਿਜਲੀ ਤੋਂ ਜਿਹਨੂੰ ਪਤਾ ਉਹ ਬੱਲਬ ਵੀ ਜਗਾ ਲੈਂਦਾ, ਪੱਖੇ ਵੀ ਚਲਾ ਲੈਂਦਾ ਹੈ, ਏਸੀ ਵੀ ਚਲਾ ਲੈਂਦਾ, ਕਿੰਨਾ ਕੁਝ ਕਰ ਲੈਂਦਾ ਹੈ। ਅੱਜ ਕੱਲ੍ਹ ਗੱਡੀਆਂ ਵੀ ਚਾਰਜਰ ਆ ਗਈਆਂ ਨਹੀਂ, ਚਾਰਜ ਕਰੋ ਤਾਂ ਗੱਡੀ ਚਲਾਓ। ਸੋ ਜਿਹਨੂੰ ਸਮਝ ਹੈ ਨਾ, ਉਹ ਇਸ ਚੀਜ਼ ਤੋਂ ਬਹੁਤ ਫਾਇਦਾ ਲੈ ਸਕਦਾ ਹੈ। ਤਾਂ ਜਿਹੜਾ ਕਹੇ ਪਹਿਲਾਂ ਮੈਂ ਉਹਨੂੰ ਸਮਝਣਾ ਫਿਰ, ਤਾਂ ਫਿਰ ਤਾਂ ਸਾਰੀ ਜ਼ਿੰਦਗੀ ਗੁਜ਼ਰ ਜਾਏਗੀ। ਹਰ ਚੀਜ਼ ਸਮਝੀ ਜਾ ਸਕਦੀ ਹੈ, ਪਰ ਉਹਦੀ ਰਹਿਮਤ ਨੂੰ ਫਿਰ ਕਵਾਂਗੇ। ਇਸ ਲਈ ਹਜ਼ੂਰ ਨੇ ਵੀ ਇਹੀ ਗੱਲ ਕਹੀ। ਕਹਿੰਦੇ ਜਦੋਂ ਉਹਨਾਂ ਕਿਹਾ ਫਕੀਰ ਤਾਂ ਖਾਲੀ ਹੈ, ਹਜ਼ੂਰ ਕਹਿੰਦੇ ਫਕੀਰ ਕਦੀ ਖਾਲੀ ਨਹੀਂ ਹੁੰਦਾ। ਇਹ ਗੱਲ ਸ਼ੁਰੂ ਸ਼ੁਰੂ ਦੀ ਹੈ, ਜਦੋਂ ਹਜ਼ੂਰ ਸ਼ੁਰੂ ਸ਼ੁਰੂ 'ਚ ਬਗਦਾਦ ਗਏ ਸੀ, ਤਾਂ ਉਸ ਵੇਲੇ ਹਜ਼ੂਰ ਨੇ ਮੁਸਕਰਾ ਕੇ ਕਿਹਾ ਕਿ ਦੇਖਣਾ ਚਾਹੁੰਦੇ ਹੋ ਫਕੀਰਾਂ ਕੋਲ ਕੀ ਹੈ? ਐ ਸਰਦਾਰ, ਇਹ ਤੇਰਾ ਬੱਚਾ ਜਿਹੜਾ ਮਦਬੁੱਧੀ ਹੈ ਨਾ, ਉਹਨੂੰ ਲੈ ਕੇ ਆ ਇੱਧਰ। ਸਰਦਾਰ ਦਸ ਸਾਲ ਦੇ ਬੱਚੇ ਨੂੰ ਘੋੜੇ ਤੇ ਮੂਹਰੇ ਬਿਠਾਇਆ ਸੀ, ਤੇ ਹਜ਼ੂਰ ਨੇ ਕੀ ਕਿਹਾ? ਬੱਚਾ ਜਿਹੜਾ ਮਦਬੁੱਧੀ ਹੈ ਨਾ, ਇਹਨੂੰ ਲੈ ਕੇ ਆ। ਸਰਦਾਰ ਆਪਣੇ ਘੋੜੇ ਤੋਂ ਉਤਰਿਆ, ਕਿਉਂਕਿ ਪਹਿਲਾਂ ਤਾਂ ਉਹਨਾਂ ਬੱਚੇ ਦਾ ਜ਼ਿਕਰ ਵੀ ਨਹੀਂ ਕੀਤਾ ਸੀ ਵੀ ਇਹਨਾਂ ਨੂੰ ਕਿੱਦਾਂ ਪਤਾ ਬੱਚਾ ਮੇਰਾ ਮਦਬੁੱਧੀ ਹੈ, ਕਿਉਂਕਿ ਨਾ ਤਾਂ ਬੱਚਾ ਕੁਝ ਬੋਲਿਆ, ਇਹਨਾਂ ਤੋਂ ਪਕੜਿਆ ਇਦਾਂ। ਚਲੋ ਦੇਖ ਕੇ ਪਤਾ ਵੀ ਲੱਗ ਗਿਆ ਹੋਏਗਾ, ਕਿਉਂਕਿ ਦੇਖ ਕੇ ਪਤਾ ਲੱਗ ਜਾਂਦਾ ਬੱਚੇ ਦੇ ਹਾਵ ਭਾਵ ਤੋਂ ਕਿ ਬੱਚਾ ਸਮਝਦਾਰ ਹੈ ਜਾਂ ਮਦਬੁੱਧੀ ਹੈ, ਕਿੱਦਾਂ ਹੈ। ਤਾਂ ਉਸ ਵੇਲੇ ਸਰਦਾਰ ਨੇ ਕਿਹਾ ਠੀਕ ਹੈ, ਹਜ਼ੂਰ ਨੇ ਕਿਹਾ ਕਿ ਬੱਚੇ ਨੂੰ ਲੈ ਕੇ ਆ, ਫਿਰ ਪਤਾ ਲੱਗੇਗਾ ਫਕੀਰਾਂ ਕੋਲ ਕੀ ਹੈ। ਕਹਿੰਦੇ ਬੱਚੇ ਨੂੰ ਲੈ ਕੇ ਆਇਆ ਸਰਦਾਰ, ਔਰ ਆ ਕੇ ਹਜ਼ੂਰ ਦੇ ਸਾਹਮਣੇ ਉਂਗਲੀ ਫੜੀ ਹੋਈ ਹੈ, ਉਂਗਲੀ ਫੜੀ ਹੋਈ ਹੈ ਬੱਚੇ ਦੀ, ਯਾਨੀ ਬੱਚੇ ਦਾ ਹੱਥ ਫੜਿਆ ਹੋਇਆ ਹੈ, ਔਰ ਬੱਚੇ ਨੂੰ ਲੈ ਕੇ ਹਜ਼ੂਰ ਦੇ ਕੋਲ ਆ ਗਿਆ। ਹਜ਼ੂਰ ਖੜੇ ਹੋਏ, ਹਜ਼ੂਰ ਖੜੇ ਹੋਏ, ਕਹਿੰਦੇ ਦਸ ਸਾਲ ਦਾ ਬੱਚਾ ਹੈ, ਦਸ ਸਾਲ ਤੋਂ ਤੂੰ ਇਹਦਾ ਹੱਥ ਪਕੜ ਕੇ ਚੱਲ ਰਿਹਾ ਹੈ। ਦਸ ਸਾਲ ਦਾ ਬੱਚਾ ਹੈ, ਦਸ ਸਾਲ ਤੋਂ ਇਹ ਸਰਦਾਰ ਤੂੰ ਇਹਦਾ ਹੱਥ ਫੜ ਕੇ ਚੱਲ ਰਿਹਾ ਹੈ, ਹੱਥ ਛੱਡ, ਹੱਥ ਛੱਡ ਦੇ। ਤਾਂ ਉਸ ਵੇਲੇ ਜਦੋਂ ਹਜ਼ੂਰ ਨੇ ਇੰਨਾ ਕਿਹਾ, ਹਜ਼ੂਰ ਦੇ ਚਿਹਰੇ ਦਾ ਨੂਰ ਦੇਖ ਕੇ ਨਾ ਸਰਦਾਰ ਨੇ ਹੱਥ ਪਿੱਛੇ ਕਰ ਲਿਆ। ਹਜ਼ੂਰ ਕਹਿੰਦੇ ਦਸ ਸਾਲ ਤੋਂ ਤੂੰ ਹੱਥ ਫੜਿਆ ਹੋਇਆ ਹੈ, ਇਹਦਾ ਇਹ ਹਾਲ ਹੈ, ਕਿਉਂਕਿ ਇਨਸਾਨ ਜਿੱਦਾਂ ਦਾ ਕਰਮ ਕਰਦਾ ਹੈ ਨਾ, ਉਹਦਾ ਫਲ ਆਪ ਵੀ ਤਾਂ ਬੱਚਿਆਂ ਨੂੰ ਵੀ ਭੋਗਣਾ ਪੈਂਦਾ। ਤੁਸੀਂ ਤਾਂ ਹੀ ਦੇਖੋ, ਜਿਹੜਾ ਜਿੰਨੀ ਜ਼ਿਆਦਾ ਰਿਸ਼ਵਤ ਲੈਂਦਾ ਹੈ, ਜਿੰਨੀਆਂ ਜ਼ਿਆਦਾ ਹੇਰੀਆਂ ਫੇਰੀਆਂ ਕਰਦਾ, ਫਿਰ ਘਰ ਦਾ ਵਾਤਾਵਰਨ ਵੀ, ਬੱਚੇ ਮਦਬੁੱਧੀ ਹੋਣਗੇ ਜਾਂ ਘਰ ਦੇ ਹਾਲਾਤ ਵੀ ਮਾੜੇ ਹੋਣਗੇ, ਕਿਉਂਕਿ ਜੈਸੀ ਕਰਨੀ ਇਹ ਹੋਣਾ ਹੀ ਹੈ। ਇਹ ਹੱਥ ਛੱਡ। ਸਰਦਾਰ ਨੇ ਹੱਥ ਛੱਡਿਆ, ਔਰ ਜਦੋਂ ਸਰਦਾਰ ਨੇ ਯਾਨੀ ਉਹਦੇ ਪਿਤਾ ਨੇ ਹੱਥ ਛੱਡਿਆ, ਹਜ਼ੂਰ ਨੇ ਬੱਚੇ ਦਾ ਹੱਥ ਪਕੜਿਆ, ਔਰ ਜਿੱਦਾਂ ਹੀ ਹਜ਼ੂਰ ਨੇ ਬੱਚੇ ਦਾ ਹੱਥ ਪਕੜਿਆ ਤਾਂ ਬੱਚੇ ਨੇ ਸਾਫ਼ ਬੋਲਣਾ ਸ਼ੁਰੂ ਕਰ ਦਿੱਤਾ।
ਇਹ ਸੰਗਤ ਦਾ ਅਸਰ ਹੁੰਦਾ ਹੈ। ਜਿੱਦਾਂ ਕਹਿੰਦੇ ਨਾ, ਪਾਰਸ ਨਾਲ ਛੋਹੰਦਿਆਂ ਹੀ ਲੋਹਾ। ਤਾਂ ਹੀ ਤਾਂ ਕਿਹਾ ਜਾਂਦਾ ਹੈ, मेरी किस्मत में भी ऐसा कोई सजदा कर दे, सारी दुनिया को भुला कर मुझे तेरा कर दे। तूने मिट्टी से बनाया है मुझे ऐ मौला, तूने मिट्टी से बनाया है मुझे ऐ मौला, छू कर मेरी मिट्टी को भी आज तू सोना कर दे। ਕਹਿੰਦੇ ਉਹ ਰੱਬ ਜਿਹਨੂੰ ਹੱਥ ਲਾ ਦੇਵੇ, ਉਹਦੀ ਰਹਿਮਤ ਜਿਸ ਤੇ ਹੋ ਜਾਵੇ, ਮਿੱਟੀ ਵੀ ਸੋਨਾ। ਇੱਕ ਪਾਰਸ ਪੱਥਰ ਅੰਦਰ ਇੰਨੀ ਸ਼ਕਤੀ ਹੈ ਕਿ ਇੱਕ ਲੋਹੇ ਨੂੰ ਸਵਰਨ ਬਣਾ ਸਕਦਾ ਹੈ, ਤਾਂ ਫਿਰ ਰੱਬ ਦੇ ਫਕੀਰੇ ਹੱਥ ਕੀ ਨਹੀਂ ਹੋਏਗਾ? ਉਹ ਸੱਚੇ ਰੱਬ ਦੇ ਹੱਥ 'ਚ ਕੀ ਨਹੀਂ ਹੋਏਗਾ? ਕਹਿੰਦੇ ਬੱਚੇ ਨੇ ਸਾਫ਼ ਬੋਲਣਾ ਸ਼ੁਰੂ ਕਰ ਦਿੱਤਾ। ਤਾਂ ਉਸ ਵੇਲੇ ਜਦੋਂ ਦੇਖਿਆ ਸਰਦਾਰ ਨੇ, ਯਕੀਨ ਨਾ ਆਵੇ, ਜਿਹੜਾ ਬੱਚਾ ਬੋਲ ਨਹੀਂ ਸਕਦਾ ਸੀ, ਜਿਹੜਾ ਬੱਚਾ ਜ਼ੁਬਾਨ ਨਹੀਂ ਖੋਲ ਸਕਦਾ ਸੀ, ਮੰਦਬੁੱਧੀ ਸੀ, ਦੇਖ ਕੇ ਪਤਾ ਲੱਗ ਗਿਆ ਕਿ ਹੱਥ ਪਕੜਦਿਆਂ ਹੀ ਉਹਦੇ ਚਿਹਰੇ ਦਾ ਹਾਵ ਭਾਵ, ਉਹਦੇ ਖੜਨ ਦਾ ਢੰਗ ਬਦਲ ਗਿਆ। ਉਸ ਲਈ ਹਜ਼ੂਰ ਨੇ ਸਰਦਾਰ ਨੂੰ ਕਿਹਾ, ਹੁਣ ਪੁੱਛ ਲੈ ਜੋ ਇਸ ਤੋਂ ਪੁੱਛਣਾ ਹੈ, ਜਿੰਨਾ ਤੈਨੂੰ ਇਲਮ ਹੈ ਤੂੰ ਪੁੱਛ। ਹੁਣ ਇਹਦਾ ਹੱਥ ਫਕੀਰ ਦੇ ਹੱਥ ਹੈ, ਹਰ ਇਲਮ ਦਾ ਜਵਾਬ ਦੇਵੇਗਾ ਤੈਨੂੰ। ਬੰਦਾ ਕਹਿੰਦਾ ਨਾ, ਫਕੀਰਾਂ ਦੀ ਸੋਹਬਤ 'ਚ ਕੀ ਮਿਲਦਾ ਹੈ? ਤਾਂ ਹੀ ਕਹਿੰਦੇ ਜ਼ਿੰਦਗੀ, ਤਾਂ ਹੀ ਤਾਂ ਬਹੁਤ ਵਾਰ ਦੱਸਿਆ ਜਾਂਦਾ ਹੈ ਕਿ जो फकीरों की सोहबत से दूर रहता है, फिर रब की रहमत उससे दूर रहती है। जो फकीरों की सोहबत से दूर रहता है, फिर रब की रहमत उससे दूर रहती है। ओ ये नदियां है रब की रहमतों की, जहां फकीर बैठ जाते हैं वहीं पे बहती है। ਜੇ ਕੋਈ ਪੁੱਛੇ ਨਾ, ਰੱਬ ਦੀ ਰਹਿਮਤ ਦੀ ਨਦੀਆਂ ਕਿੱਥੇ ਵਹਿੰਦੀ ਹੈ, ਕਿੱਥੇ ਵਗਦਾ ਹੈ ਰੱਬ ਦੀ ਰਹਿਮਤ ਦਾ ਦਰਿਆ, ਤਾਂ ਕਹਿੰਦੇ ਜਿੱਥੇ ਫਕੀਰ ਜਾ ਕੇ ਬਹਿ ਜਾਂਦੇ, ਰੱਬ ਦੀਆਂ ਰਹਿਮਤਾਂ ਦਾ ਦਰਿਆ ਉੱਥੇ ਵਗਣਾ ਸ਼ੁਰੂ। ਤਾਂ ਕਿ ਜਿੱਥੇ ਫਕੀਰ ਬਹਿ ਗਏ, ਉੱਥੇ ਫਰਿਆਦਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ, ਉੱਥੇ ਅਰਦਾਸਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹੈ। ਔਰ ਜਿੱਥੇ ਫਕੀਰ ਬਹਿੰਦੇ ਹੈ, ਜਿਹੜਾ ਵੀ ਫਰਿਆਦੀ ਆਂਦਾ ਹੈ, ਫਿਰ ਝੋਲੀਆਂ ਭਰ ਕੇ। ਇਸ ਲਈ ਕਹਿੰਦੇ ਹੈ ਕਿ ਅਗਰ ਰੱਬ ਦੀਆਂ ਰਹਿਮਤਾਂ ਦੇ ਨੇੜੇ ਜਾਣਾ ਹੈ ਤਾਂ ਆਪਣੇ ਆਪ ਨੂੰ ਕਦੀ ਫਕੀਰਾਂ ਤੋਂ ਦੂਰ ਨਾ ਕਰੋ। ਜਿੱਦਾਂ ਕਹਿ ਰਹੇ ਹੋ, ਖੁਸ਼ਬੂ ਚਾਹੀਦੀ ਤਾਂ ਫੁੱਲਾਂ ਦੇ ਨੇੜੇ ਰਹੋ। ਅਗਰ ਫੁੱਲਾਂ ਦੇ ਨਾਲ ਰਵਾਂਗੇ ਤਾਂ ਖੁਸ਼ਬੂ ਮਿਲਦੀ ਚਲੀ ਜਾਏਗੀ, ਤਾਂ ਜੇ ਫੁੱਲਾਂ ਨੂੰ ਛੱਡ ਕੇ ਅਸੀਂ ਗੋਬਰ ਦੇ ਜਾਂ ਗੰਦਗੀ ਦੇ ਢੇਰ ਦੇ ਤਰਫ ਜਾਵਾਂਗੇ ਤਾਂ ਫਿਰ ਖੁਸ਼ਬੂ ਦੂਰ ਤਾਂ ਦੁਰਗੰਧ ਵੱਧਦੀ ਚਲੀ ਜਾਏਗੀ। ਇਹੀ ਜ਼ਿੰਦਗੀ ਹੈ कि जो फकीरों की सोहबत से दूर रहता है, फिर रब की रहमत उससे दूर रहती है। ये नदियां है रब की रहमतों की और यहां फकीर बैठ जाते हैं, वहीं पे बहती है। ਕਹਿੰਦੇ ਉਹਦੀ ਰਹਿਮਤ ਦੀ ਨਦੀਆਂ ਕਿੱਥੇ ਬਹੇਗੀ? ਜਿੱਥੇ ਉਹਨੂੰ ਯਾਦ ਕਰਨ ਵਾਲਾ ਬੈਠੇਗਾ, ਜਿੱਥੇ ਉਹਦੀ ਬੰਦਗੀ ਹੋਏਗੀ, ਜਿੱਥੇ ਪ੍ਰਭੂ ਦਾ ਸਿਮਰਨ ਹੋਏਗਾ, ਜਿੱਥੇ ਅੱਛਾਈ ਹੋਏਗੀ, ਉੱਥੇ ਰੱਬ ਦੀ ਰਹਿਮਤ ਦਾ ਦਰਿਆ। ਤਾਂ ਹੀ ਤਾਂ ਗੁਰਬਾਣੀ ਚ ਆਉਂਦਾ ਨਾ, ਵਿੱਚ ਸੰਗਤ ਹਰ ਪ੍ਰਭ, ਕਿ ਪ੍ਰਭੂ ਦਾ ਵਾਸ ਕਿੱਥੇ ਹੈ? ਫਿਰ ਕਵਾਂਗੇ ਕਿ ਪ੍ਰਭੂ ਦਾ ਵਾਸ ਦੱਸਣਾ ਚਾਹਾਂਗੇ ਅਸੀਂ, ਵੈਸੇ ਤਾਂ ਸਭ ਦੇ ਅੰਦਰ ਹੀ ਹੈ। ਸਮਝਦੇ ਹੋ ਕਿੱਥੇ ਹੈ ਪ੍ਰਭੂ ਦਾ ਵਾਸ?
ਸਭ ਦੇ ਅੰਦਰ ਹੈ। ਕਿਉਂਕਿ ਅਸੀਂ ਇੱਕ ਸ਼ੇਰ ਕਹੀਦਾ, ਇੱਥੇ ਵੀ ਕਹਿਣਾ ਚਾਹਾਂਗੇ ਕਿ चर्च गए तो पादरी खड़ा था, मंदिर गए तो पत्थर पड़ा था, मस्जिद गए तो खाली थी मस्जिद, और जब दिल में गए तो रब दिल में खड़ा था। ਕਿ ਪ੍ਰਮਾਤਮਾ ਤੁਹਾਡੇ ਦਿਲ ਦੇ ਅੰਦਰ ਹੈ, ਪ੍ਰਮਾਤਮਾ ਤੁਹਾਡੇ ਦਿਲ ਦੇ ਅੰਦਰ ਹੈ। ਜੇ ਉਹਨੂੰ ਪਾਣਾ ਹੈ ਤਾਂ ਆਪਣੇ ਅੰਦਰ ਜਾਣਾ, ਆਪਣੇ ਅੰਦਰ ਦੇਖਣਾ, ਕਿਉਂਕਿ ਪ੍ਰਮਾਤਮਾ ਪ੍ਰਭੂ ਦੀ ਸ਼ਕਤੀ ਤੁਹਾਡੇ ਅੰਦਰ ਹੀ ਵਸਦੀ ਹੈ। ਜਿਸ ਨੇ ਤੁਹਾਨੂੰ ਜੀਵਨ ਦਿੱਤਾ ਹੈ, ਉਹ ਜੀਵਨ ਦੇ ਕੇ ਕੋਈ ਤੁਹਾਡੇ ਤੋਂ ਦੂਰ ਨਹੀਂ ਹੋ ਗਿਆ, ਤੁਹਾਨੂੰ ਜ਼ਿੰਦਗੀ ਦੇ ਕੇ। ਤਾਂ ਹੀ ਤਾਂ ਪੜ੍ਹ ਕੇ ਦੇਖਣਾ, ਬਾਈਬਲ ਦੇ ਅੰਦਰ ਵੀ ਇਹ ਕਹਾਣੀ ਆਂਦੀ ਹੈ ਤਾਂ ਕੁਰਾਨ ਦੇ ਅੰਦਰ ਵੀ ਆਂਦੀ ਹੈ ਕਿ ਰੱਬ ਨੇ ਜਦੋਂ ਮਿੱਟੀ ਦਾ ਪੁਤਲਾ ਬਣਾਇਆ ਤਾਂ ਉਹਦੇ ਅੰਦਰ ਆਪਣੀ ਰੂਹ ਫੂਕੀ। ਰੂਹ ਦਾ ਮਤਲਬ ਆਪਣੇ ਆਪ ਨੂੰ, ਆਪਣੀ ਜਾਨ ਨੂੰ ਉਹਦੇ ਅੰਦਰ ਪਾਇਆ। ਔਰ ਜੇ ਰੱਬ ਨੇ ਆਪਣੀ ਰੂਹ ਫੂਕੀ ਤਾਂ ਰੂਹ ਨੂੰ ਅੰਸ਼ ਕਿਹਾ ਜਾਂਦਾ ਹੈ ਪ੍ਰਮਾਤਮਾ ਦਾ, ਪ੍ਰਭੂ ਦਾ ਅੰਸ਼। ਉਹ ਜਿੱਥੇ ਉਹਦਾ ਅੰਸ਼ ਹੋਵੇ, ਉੱਥੇ ਬੰਦਾ ਕਮਜ਼ੋਰ ਕਦੀ। ਇਸ ਲਈ ਇੱਥੇ ਇੱਕ ਸ਼ੇਰ ਕਹਿਣਾ ਸੀ, ਦਿਲ ਤੇ ਲਿਖ ਲੈਣਾ ਤੁਸੀਂ ਕਿ जिसको खुद पर ही विश्वास नहीं, वो रब को क्या पाएगा। जिसे खुद पर ही, ਜਵਾਬ ਤੁਸੀਂ ਦੇਣਾ ਹੈ, ਕਿਉਂਕਿ ਰੱਬ ਨੂੰ ਪਾਉਣ ਤੋਂ ਪਹਿਲਾਂ, ਕਾਮਯਾਬੀ ਨੂੰ ਪਾਉਣ ਤੋਂ ਪਹਿਲਾਂ, ਸਫਲਤਾ ਨੂੰ ਪਾਉਣ ਤੋਂ ਪਹਿਲਾਂ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਕਰਨਾ ਪੈਣਾ ਹੈ ਕਿ ਉਹ ਸ਼ਕਤੀਸ਼ਾਲੀ ਪ੍ਰਮਾਤਮਾ, ਉਹ ਤਾਕਤ ਮੇਰੇ ਅੰਦਰ ਹੈ, ਅੰਦਰ ਹੈ। ਇਹ ਵਿਸ਼ਵਾਸ ਕਰਨਾ ਪਏਗਾ। ਇਸ ਕੇ ਇਸ ਲਈ ਰੱਬ ਨੂੰ ਪਾਉਣ ਦੀ ਵਾਸਤੇ ਵੀ, ਕਾਮਯਾਬੀ ਨੂੰ, ਸਫਲਤਾ ਨੂੰ ਪਾਉਣ ਵਾਸਤੇ ਸਭ ਤੋਂ ਪਹਿਲਾਂ ਸਾਡੇ ਅੰਦਰ ਵਿਸ਼ਵਾਸ ਹੋਣਾ ਚਾਹੀਦਾ ਕਿ ਮੈਂ ਕਮਜ਼ੋਰ ਨਹੀਂ ਹਾਂ। ਇਸ ਲਈ जिसे खुद पर ही विश्वास नहीं, वो रब को क्या पाएगा। और जो खुद को कमजोर समझ कर बैठा है, वो मुश्किलों से क्या टकराएगा। जो खुद को कमजोर समझ कर बैठा है, वो मुश्किलों से क्या टकराएगा। विश्वास और हिम्मत का दिया जब घट में तू जलाएगा, फिर तेरी जिंदगी की मुश्किलों का अंधेरा दूर होता जाएगा। ਸੋ ਜੀਵਨ 'ਚ ਅਗਰ ਮੁਸ਼ਕਿਲਾਂ ਹੈ, ਅਗਰ ਜੀਵਨ 'ਚ ਬੰਦਾ ਕਹਿੰਦਾ ਨਾ, ਮੇਰੇ ਜੀਵਨ 'ਚ ਮੁਸ਼ਕਿਲਾਂ ਹੀ ਬੜੀਆਂ ਹੈ, ਮੇਰੇ ਜੀਵਨ 'ਚ ਪਰੇਸ਼ਾਨੀਆਂ ਦਾ ਅੰਧੇਰਾ ਹੀ ਬਹੁਤ ਹੈ, ਮੈਨੂੰ ਕੋਈ ਰਸਤਾ ਨਜ਼ਰ, ਤਾਂ ਕੀ ਕਰਦੇ ਹੋ ਤੁਸੀਂ ਜਦੋਂ ਅੰਧੇਰਾ ਹੋਵੇ? ਪਹਿਲੇ ਸਮੇਂ ਅੰਦਰ ਜਦੋਂ ਅੰਧੇਰਾ ਹੁੰਦਾ ਸੀ ਤਾਂ ਲੋਕ ਦੀਆ ਜਗਾਉਂਦੇ ਸੀ, ਕੈਂਡਲ ਜਗਾਉਂਦੇ ਸੀ। ਹੁਣ ਤੁਸੀਂ ਗੱਡੀ ਲੈ ਕੇ ਜਾ ਰਹੇ ਹੋ, ਜਦ ਤੱਕ ਤਾਂ ਸੂਰਜ ਦੀ ਰੋਸ਼ਨੀ ਹੈ ਤੁਸੀਂ ਆਰਾਮ ਨਾਲ ਜਾ ਰਹੇ ਹੋ, ਪਰ ਜਿੱਦਾਂ ਹੀ ਸੂਰਜ ਡੁੱਬਦਾ, ਅੰਧੇਰਾ ਹੁੰਦਾ, ਤੁਸੀਂ ਕੀ ਕਰਦੇ ਹੋ ਫਿਰ? ਗੱਡੀ ਦੀ ਲਾਈਟ ਜਗਾਉਂਦੇ ਹੋ ਕਿ ਨਹੀਂ? ਜੇ ਲਾਈਟ ਜਗਦੀ ਹੈ ਤਾਂ ਫਿਰ ਰਸਤਾ ਨਜ਼ਰ ਆਣਾ ਸ਼ੁਰੂ, ਤਾਂ ਜੇ ਲਾਈਟ ਬੰਦ ਰੱਖੋਗੇ ਤਾਂ ਫਿਰ ਤਾਂ ਰਸਤਾ ਕੋਈ ਨਜ਼ਰ ਆਣਾ ਨਹੀਂ, ਫਿਰ ਤਾਂ ਤੁਸੀਂ ਸਫ਼ਰ ਕਦੀ ਤੈਅ ਕਰ ਹੀ ਨਹੀਂ ਪਾਣਾ। ਜਿਸ ਤਰ੍ਹਾਂ ਘਰ ਦੇ ਵਿੱਚ ਕਰਦੇ ਹੋ ਨਾ ਕਿ ਅੰਧੇਰਾ ਆ ਗਿਆ, ਬਟਨ ਦਬਾਉਂਦੇ ਹੋ, ਲਾਈਟ ਜਗ ਜਾਂਦੀ ਹੈ, ਜਾਂ ਆਪਾਂ ਦੀਆ ਜਾਂ ਚਿਰਾਗ ਰੋਸ਼ਨ ਕਰ ਦਿੰਦੇ ਆ। ਤਾਂ ਯਾਦ ਰੱਖੋ, ਜੇ ਤੁਹਾਡੇ ਜੀਵਨ 'ਚ ਮੁਸ਼ਕਿਲਾਂ ਦਾ ਅੰਧੇਰਾ ਆ ਗਿਆ ਹੈ, ਜੇ ਤੁਹਾਡੇ ਜੀਵਨ 'ਚ ਪਰੇਸ਼ਾਨੀਆਂ ਦਾ ਅੰਧੇਰਾ ਆ ਗਿਆ ਹੈ, ਦੁੱਖ ਦਰਦ ਬਿਮਾਰੀਆਂ ਦਾ ਅੰਧੇਰਾ ਆ ਗਿਆ, ਤਾਂ ਡਰਨ ਦੀ, ਘਬਰਾਉਣ ਦੀ, ਹਿੰਮਤ ਹਾਰ ਕੇ ਬੈਠਣ ਦੀ ਲੋੜ ਨਹੀਂ ਹੈ। ਉੱਥੇ ਵੀ ਤੁਹਾਨੂੰ ਆਪਣੇ ਅੰਦਰ ਵਿਸ਼ਵਾਸ ਔਰ ਹਿੰਮਤ ਦਾ ਦੀਆ ਜਗਾਉਣ ਦੀ ਲੋੜ ਹੈ। ਔਰ ਜਿਨ੍ਹਾਂ ਨੂੰ ਇਹ ਹਿੰਮਤ ਦਾ ਦੀਆ ਜਗਾਉਣਾ ਆ ਗਿਆ, ਵਿਸ਼ਵਾਸ ਦਾ ਦੀਆ ਜਗਾਉਣਾ ਆ ਗਿਆ, ਫਿਰ ਉਹਦੇ ਜੀਵਨ 'ਚ ਜਿੰਨੀਆਂ ਮਰਜ਼ੀ ਮੁਸ਼ਕਿਲਾਂ ਹੋਣ, ਉਹ ਸਾਰਾ ਅੰਧੇਰਾ ਦੂਰ ਹੁੰਦਾ ਕਿਉਂਕਿ ਅੰਧੇਰਾ ਜਿੰਨਾ ਮਰਜ਼ੀ ਬੜਾ ਹੋਵੇ, ਇੱਕ ਛ- ਛੋਟਾ ਜਿਹਾ ਦੀਵਾ ਵੀ ਜਗਾ ਦਿਓ, ਉਹਨਾਂ ਅੰਧੇਰੇ ਨੂੰ ਦੂਰ ਕਰ ਦੇਣਾ ਕਿ ਨਹੀਂ? ਇਸ ਲਈ ਅਸੀਂ ਇੱਕ ਸ਼ੇਰ ਕਹੀਦਾ ਹੈ ਕਿ छोटा सा दिया सारी रात अंधकार से लड़ता है। एक छोटा सा दिया सारी रात अंधकार से लड़ता है, और तू तो उस मालिक का दिया है, फिर तू किस बात से डरता है? ਇੱਕ ਮਿੱਟੀ ਦਾ ਛੋਟਾ ਜਿਹਾ ਦੀਵਾ ਅੰਧੇਰੇ ਨਾਲ ਲੜ ਸਕਦਾ ਹੈ, ਤਾਂ ਤੁਸੀਂ ਕੀ ਉਹ ਨੰਨੇ ਜਿਹੇ ਦੀਏ ਤੋਂ ਵੀ ਕਮਜ਼ੋਰ ਹੋ ਕਿ ਆਪਣੀਆਂ ਮੁਸ਼ਕਲਾਂ ਦੇ ਅੰਧਕਾਰ ਨਾਲ ਲੜ ਨਹੀਂ ਸਕਦੇ? ਵਿਸ਼ਵਾਸ ਕਰੋ ਕਿ ਮੇਰੇ ਅੰਦਰ ਸ਼ਕਤੀਸ਼ਾਲੀ ਪ੍ਰਮਾਤਮਾ ਹੈ, ਹਰ ਮੁਸ਼ਕਿਲ ਨਾਲ ਲੜਨ ਦੀ ਤਾਕਤ ਮੇਰੇ, ਹਰ ਮੁਸ਼ਕਿਲ ਨੂੰ ਦੂਰ ਕਰਨ ਦੀ ਸ਼ਕਤੀ ਮੇਰੇ। ਕਿਉਂਕਿ ਇੱਥੇ ਇੱਕ ਗੱਲ ਹੋਰ ਕਹਿਣੀ ਹੈ, ਕਈ ਵਾਰ ਜ਼ਿੰਦਗੀ 'ਚ ਅਸੀਂ ਦੇਖਿਆ ਹੈ, ਕੀ ਦੇਖਿਆ ਹੈ ਕਿ मैंने मुश्किलों के आगे बड़े बड़े झुकते देखे हैं। ਕਈ ਵਾਰ ਬੜੇ ਬੜੇ ਹੁੰਦੇ ਆ ਜਿਹੜੇ ਮੁਸ਼ਕਿਲਾਂ ਨੂੰ ਦੇਖ ਕੇ ਹਾਰ ਮੰਨ ਕੇ ਕਹਿੰਦੇ ਕਹਾਂਦੇ। ਕਈ ਬੜੇ ਬੜੇ ਬਿਜ਼ਨਸਮੈਨ ਘਾਟੇ ਹੋ ਗਏ ਤਾਂ ਬਾਅਦ ਚੋਂ ਲੈ ਜੀ ਮੈਨੂੰ ਘਾਟਾ ਪੈ ਗਿਆ, ਮੈਂ ਮਰ ਜਾਣਾ, ਉਹ ਡਿਪਰੈਸ਼ਨ ਚਲੇ ਜਾਂਦੇ। ਕੋਈ ਜੀਵਨ 'ਚ ਬਿਮਾਰੀ ਆ ਗਈ ਤਾਂ ਹਾਰ ਮੰਨ ਕੇ ਹੋ ਜਾਂਦਾ ਕਿ ਨਹੀਂ, ਹਿੰਮਤ ਹਾਰ ਕੇ ਬਹਿ ਜਾਂਦੇ, ਰੋਣਾ ਹੀ ਸ਼ੁਰੂ ਕਰ ਦਿੰਦੇ ਹੈ। ਸੋ ਮੁਸ਼ਕਿਲਾਂ ਇਨਸਾਨ ਦੀ ਜ਼ਿੰਦਗੀ ਜਦੋਂ ਆਉਂਦੀ ਹੈ ਨਾ, ਤਾਂ ਬੜੇ ਬੜੇ ਵੀ ਸਿਰ ਝੁਕਾ ਦਿੰਦੇ ਹੈ, ਬੜੇ ਬੜੇ ਹਾਰ ਮੰਨ ਕੇ। ਪਰ ਇੱਕ ਗੱਲ ਯਾਦ ਰੱਖੋ, ਤੁਹਾਨੂੰ ਕਦੀ ਹਾਰ ਨਹੀਂ ਮੰਨਣ ਦੇਣੀ ਹੈ। ਇਹ ਗੱਲ ਯਾਦ ਰੱਖਣੀ। ਕਿਉਂ ਕਿਉਂ ਨਹੀਂ ਹਾਰ ਮੰਨਣ ਦੇਣੀ? ਕਿਉਂਕਿ ਜਦ ਤੱਕ ਇਨਸਾਨ ਖੁਦ ਨੂੰ ਇਕੱਲਾ ਸਮਝਦਾ ਹੈ, ਮੇਰਾ ਕੋਈ ਨਹੀਂ ਹੈ, ਤਾਂ ਕਈ ਵੇਲੇ ਕਹਿ ਦਿੰਦਾ ਨਾ ਬੰਦਾ, ਮੁਸ਼ਕਿਲ ਆਈ, ਹਾਏ ਸਾਰੇ ਮੇਰਾ ਸਾਥ, ਮੇਰਾ ਕੋਈ ਨਹੀਂ ਹੈ। ਜਦੋਂ ਬੰਦਾ ਕਹਿੰਦਾ ਮੇਰਾ ਕੋਈ ਨਹੀਂ ਹੈ, ਇਹ ਗੱਲ ਬੰਦੇ ਨੂੰ ਨਿਰਾਸ਼ਾ ਵਾਲੀ ਡਿਪਰੈਸ਼ਨ 'ਚ ਲੈ ਕੇ ਜਾਂਦੀ ਹੈ, ਯਾਨੀ ਬੰਦੇ ਦੀ ਹਾਰ ਦਾ ਕਾਰਨ ਬਣਦੀ ਹੈ, ਬੰਦੇ ਦੀ ਤਕਲੀਫ ਦਾ ਕਾਰਨ ਬਣਦੀ ਹੈ। ਬੰਦਾ ਕੀ ਸੋਚਦਾ, ਉਹ ਵੀ ਸਾਥ ਛੱਡ ਗਿਆ, ਉਹ ਵੀ ਸਾਥ ਛੱਡ ਗਿਆ, ਭਰਾ ਵੀ ਛੱਡ ਗਏ, ਭੈਣਾਂ ਵੀ ਛੱਡ ਗਈਆਂ, ਰਿਸ਼ਤੇਦਾਰ ਵੀ ਛੱਡ ਗਏ, ਉਹ ਬਾਹਰ ਭੂਆ ਤਾਈ ਚਾਚੀ ਕੋਈ ਨਹੀਂ ਪੁੱਛਦਾ ਮੈਨੂੰ, ਮੈਂ ਤਾਂ ਇਕੱਲਾ ਰਹਿ ਗਿਆ। ਇਹ ਉਦਾਹਰਨ ਦੇ ਰਹੇ ਹਾਂ ਅਸੀਂ ਕਿ ਬੰਦਾ ਕਈ ਰਿਸ਼ਤਿਆਂ ਨੂੰ ਗਿਣਾ ਦਿੰਦਾ ਹੈ ਕਿ ਬੁਰਾ ਵਕਤ ਆਇਆ ਤਾਂ ਸਾਰੇ ਸਾਥ। ਬਸ ਇਹੀ ਸੋਚ ਜਦੋਂ ਧਿਆਨ ਉੱਧਰ ਰੱਖਦੇ ਨਾ, ਉਹ ਵੀ ਸਾਥ ਛੱਡ ਗਿਆ, ਉਹ ਵੀ ਛੱਡ ਗਿਆ, ਉਹ ਰਿਸ਼ਤੇਦਾਰ ਵੀ ਮੂੰਹ ਮੋੜ ਗਿਆ, ਯਾਰ ਦੋਸਤ ਵੀ ਨਹੀਂ ਪੁੱਛਦੇ। ਹੁਣ ਜਦੋਂ ਤੱਕ ਧਿਆਨ ਬਾਹਰ ਹੈ, ਸਾਡਾ ਦੁੱਖ ਵਧਦਾ। ਫਿਰ ਬੰਦਾ ਕੀ ਕਹੇਗਾ, ਕੋਈ ਮੇਰਾ ਹੈ ਨਹੀਂ, ਇਹਨੋਂ ਮਰ ਹੀ ਜਾਵਾਂ। ਉਹੀ ਵਕਤ ਹੁੰਦਾ ਹੈ, ਉਹੀ ਟਾਈਮ ਹੁੰਦਾ ਹੈ, ਉੱਥੇ ਤੁਹਾਨੂੰ ਕੀ ਹੋਣਾ ਚਾਹੀਦਾ ਹੈ ਕਿ ਕੀ ਹੋਇਆ ਜੇ ਸਾਰੀ ਦੁਨੀਆ ਮੈਨੂੰ ਛੱਡ ਗਈ, ਉਹ ਮੈਨੂੰ ਵਿਸ਼ਵਾਸ ਹੈ ਦੁਨੀਆ ਬਣਾਉਣ ਵਾਲਾ ਮਾਲਿਕ ਮੇਰੇ ਨਾਲ ਹੈ। ਦੁਨੀਆ ਸਾਥ ਛੱਡਦੀ ਛੱਡ ਜਾਵੇ, ਕਿਉਂਕਿ ਇਹਨਾਂ ਨੇ ਤਾਂ ਸਾਥ ਛੱਡਣਾ ਹੀ ਆ, ਕੋਈ ਅੱਜ ਛੱਡ ਜਾਏਗਾ, ਕੋਈ ਜਾਣਾ ਹੀ ਹੈ ਨਾ ਇੱਕ ਦਿਨ ਦੁਨੀਆ ਤੋਂ ਸਾਰਿਆਂ ਨੇ। ਕਿਉਂਕਿ ਇੱਕੋ ਹੀ ਹੈ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਤੇ ਨਾਨਕ। ਉਹ ਜਿਹੜਾ ਸੱਚ ਹੈ ਉੱਤੇ ਵਿਸ਼ਵਾਸ ਕਰੀਏ ਕਿ ਸਾਰੀ ਦੁਨੀਆ ਸਾਥ ਛੱਡ ਦੇਵੇ, ਕੋਈ ਫਿਕਰ ਨਹੀਂ, ਐ ਮੇਰੇ ਮਾਲਿਕ ਕਦੀ ਤੂੰ ਮੇਰਾ ਸਾਥ ਨਾ ਛੱਡੀ, ਜੇ ਤੂੰ ਮੇਰੇ ਨਾਲ ਹੈ ਤਾਂ ਪੂਰੀ ਦੁਨੀਆ ਜਿੱਤਣ ਦਾ ਹੌਸਲਾ ਮੈਂ ਰੱਖਦਾ।
ਇੰਨਾ ਵਿਸ਼ਵਾਸ ਹੋਣਾ ਚਾਹੀਦਾ ਆਪਣੇ ਮਾਲਿਕ ਤੇ। ਤਾਂ ਹੀ ਤਾਂ ਸ਼੍ਰੀ ਕ੍ਰਿਸ਼ਨ ਨੇ ਜਦੋਂ ਅਰਜੁਨ ਨੂੰ ਕਿਹਾ ਮਜ਼ਾਕ ਵਿੱਚ, ਜਦੋਂ ਦੁਰਯੋਧਨ ਸਾਰੀ ਸੈਨਾ ਲੈ ਗਿਆ ਤਾਂ ਅਰਜੁਨ ਦੇ ਕੋਲ ਕੀ ਰਹਿ ਗਿਆ? ਸ਼੍ਰੀ ਕ੍ਰਿਸ਼ਨ। ਕਿਉਂਕਿ ਆਪਸ਼ਨ ਸੀ, ਜਾਂ ਤਾਂ ਮੈਂ ਨਿਹੱਥਾ, ਮੈਨੂੰ ਮੰਗ ਲਓ, ਜਾਂ ਮੇਰੀ ਸੈਨਾ। ਤਾਂ ਦੁਰਯੋਧਨ ਨੇ ਕੀ ਮੰਗਿਆ? ਸੈਨਾ ਨੂੰ, ਕਿਉਂਕਿ ਸੈਨਾ ਦੇ ਕੋਲ ਸ਼ਸਤਰ, ਅਸਤਰ, ਸ਼ਸਤਰ, ਤੀਰ, ਤਲਵਾਰਾਂ, ਬੜੇ ਬੜੇ ਯੋਧਾ ਸ਼੍ਰੀ ਕ੍ਰਿਸ਼ਨ ਦੀ ਸੈਨਾ 'ਚ ਸੀ। ਤਾਂ ਸ਼੍ਰੀ ਕ੍ਰਿਸ਼ਨ ਨੇ ਤਾਂ ਕਸਮ ਖਾਧੀ ਸੀ ਮੈਂ ਕਿਸੇ ਹਥਿਆਰ ਨੂੰ, ਇਸ ਲਈ ਸਾਰਥੀ ਬਣੇ, ਉਹ ਲੜੇ ਨਹੀਂ, ਕਿਉਂਕਿ ਸਾਰਥੀ ਦਾ ਕੰਮ ਹੁੰਦਾ ਰਥ ਚਲਾਉਣਾ, ਕੋਈ ਹਥਿਆਰ ਨਹੀਂ ਚੱਕਣਾ। ਤਾਂ ਦੁਰਯੋਧਨ ਨੇ ਸੋਚਿਆ ਜਿਹਨੇ ਹਥਿਆਰ ਹੀ ਨਹੀਂ ਚੱਕਣੇ ਉਹਦਾ ਮੈਨੂੰ ਕੀ ਲਾਭ, ਯੁੱਧ ਵਿੱਚ ਤਾਂ ਹਥਿਆਰ ਚੱਕਣ ਵਾਲਾ ਚਾਹੀਦਾ ਹੈ, ਇਸ ਲਈ ਸੈਨਾ ਮੰਗ ਲਓ, ਸ਼੍ਰੀ ਕ੍ਰਿਸ਼ਨ ਨੂੰ ਕੀ ਮੰਗਣਾ, ਕਿਉਂਕਿ ਇਹਨਾਂ ਨੇ ਤਾਂ ਕੋਈ ਹਥਿਆਰ ਚੱਕਣਾ ਨਹੀਂ, ਨਾ ਕਿਸੇ ਨੂੰ ਮਾਰਨਾ ਤਾਂ ਨਾ ਹੀ ਇਹਨਾਂ ਨੇ ਲੜਨਾ। ਪਰ ਅਰਜੁਨ ਨੇ ਕੀ ਮੰਗਿਆ ਇਹ ਸਾਰਿਆਂ ਨੂੰ ਪਤਾ ਹੈ, ਉਹਨੇ ਸ਼੍ਰੀ ਕ੍ਰਿਸ਼ਨ ਦਾ ਸਾਥ ਮੰਗਿਆ। ਤਾਂ ਮਜ਼ਾਕ ਵਿੱਚ ਜਦੋਂ ਕਿਹਾ ਨਾ ਸ਼੍ਰੀ ਕ੍ਰਿਸ਼ਨ ਨੇ, ਪਤਾ ਕੀ ਮਜ਼ਾਕ ਵਿੱਚ ਕਿਹਾ? ਕਹਿੰਦੇ ਅਰਜੁਨ ਹਾਰ ਨਿਸ਼ਚਿਤ ਹੈ ਤੇਰੀ, ਹਾਰ ਨਿਸ਼ਚਿਤ ਹੈ ਤੇਰੀ, ਹਰ ਪਲ ਰਹੇਗਾ ਤੂੰ ਉਦਾਸ। ਉਹ ਮਾਖਨ ਦੁਰਯੋਧਨ ਲੈ ਗਿਆ, ਕੇਵਲ ਛਾਂਛ ਬਚੀ ਤੇਰੇ ਪਾਸ। ਕਹਿੰਦੇ ਮੱਖਣ ਮੱਖਣ ਤਾਂ ਉਹ ਲੈ ਗਿਆ, ਸੈਨਾ ਉਹ ਲੈ ਗਿਆ, ਹੁਣ ਤਾਂ ਛਾਂਛ ਹੀ ਹੈ ਇਹ। ਜਿੱਦਾਂ ਬੰਦਾ ਨਾ ਲੱਸੀ ਆ ਕੰਮ ਲੱਸੀ ਕਰ ਦਿੱਤਾ ਤੂੰ, ਮਜ਼ਾਕ 'ਚ ਕਈ ਵਾਰ ਕਹਿੰਦਾ ਨਾ ਤੂੰ ਲੱਸੀ ਕਰ ਦਿੱਤਾ ਯਾਰ ਛੱਡ, ਯਾਨੀ ਉਹ ਖਰਾਬ ਹੀ ਕਰਤਾ। ਕਹਿੰਦੇ ਛਾਂਛ ਯਾਨੀ ਲੱਸੀ ਹੈਗੀ ਤੇਰੇ ਪੱਲੇ, ਮੱਖਣ ਤਾਂ ਦੁਰਯੋਧਨ ਲੈ ਗਿਆ, ਯਾਨੀ ਸੈਨਾ ਉਹ ਲੈ ਗਿਆ, ਹੁਣ ਤੂੰ ਮੈਨੂੰ ਕਿਉਂ ਮੰਗਿਆ, ਸੈਨਾ ਕਿਉਂ ਨਹੀਂ ਮੰਗੀ? ਇਹ ਸਿਰਫ ਦੇਖਣਾ ਸੀ ਉਹਦੀ ਮੈਂਟੈਲਿਟੀ ਕੀ ਹੈ, ਉਹਦੀ ਸੋਚ ਕੀ ਹੈ, ਉਹਦੀ ਸਮਝ ਕੀ ਹੈ। ਤਾਂ ਅਰਜੁਨ ਨੇ ਵੀ ਹੱਸ ਕੇ ਪਤਾ ਕੀ ਜਵਾਬ ਦਿੱਤਾ? ਅਰਜੁਨ ਕਹਿੰਦਾ ਜੀਤ ਨਿਸ਼ਚਿਤ ਹੈ ਮੇਰੀ, ਜੀਤ ਨਿਸ਼ਚਿਤ। ਇਹ ਵਿਸ਼ਵਾਸ ਹੁੰਦਾ ਹੈ, ਜੰਗ ਹੋਣ ਤੋਂ ਪਹਿਲਾਂ ਹੀ ਵਿਸ਼ਵਾਸ ਹੁੰਦਾ ਹੈ ਕਿ ਮੈਂ ਕਦੀ ਹਾਰ। ਇਸ ਲਈ ਤੁਹਾਨੂੰ ਪਤਾ ਕੀ ਯਕੀਨ ਹੋਣਾ ਚਾਹੀਦਾ ਹੈ, ਅਗਰ ਬਿਮਾਰੀ ਨਾਲ ਵੀ ਯੁੱਧ ਚੱਲ ਰਿਹਾ ਹੈ, ਯਾਨੀ ਕੋਈ ਜੀਵਨ 'ਚ ਬਿਮਾਰੀ ਵੀ ਹੈ, ਕੋਈ ਜੀਵਨ 'ਚ ਬੁਰੇ ਹਾਲਾਤ ਵੀ ਹੈ, ਕੋਈ ਜੀਵਨ 'ਚ ਬੁਰਾ ਦੌਰ ਵੀ ਚੱਲ ਰਿਹਾ ਹੈ, ਤਾਂ ਤੁਹਾਨੂੰ ਵੀ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੈਂ ਕਦੀ ਹਾਰ ਨਹੀਂ ਸਕਦਾ, ਕਿਉਂਕਿ ਮੇਰੀ ਬਾਂਹ ਪਕੜਨ ਵਾਲਾ ਉਹ ਮੇਰਾ ਮਾਲਿਕ ਮੇਰੇ, ਔਰ ਉਹ ਮੈਨੂੰ ਕਾਮਯਾਬੀ ਦੀਆਂ ਮੰਜ਼ਿਲਾਂ ਤੱਕ ਲੈ ਕੇ ਜਾਏਗਾ, ਕਿਉਂਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਕਿਉਂਕਿ ਕੁਝ ਹਾਲਾਤਾਂ ਤੇ ਇਨਸਾਨ ਦਾ ਬਸ ਨਹੀਂ ਚੱਲ ਸਕਦਾ, ਪਰ ਉਹ ਪ੍ਰਮਾਤਮਾ ਦਾ ਬਸ ਤਾਂ ਹਰ ਜਗ੍ਹਾ ਚੱਲਦਾ ਕਿ ਨਹੀਂ? ਕਿਹੜੀ ਐਸੀ ਜਗ੍ਹਾ ਜਿੱਥੇ ਕਹੋਗੇ ਰੱਬ ਦੀ ਬਸ ਇੱਥੇ ਇੱਥੇ ਨਹੀਂ ਰੱਬ ਦੇ ਹੁਕਮ ਚੱਲਦਾ, ਜਾਂ ਇੱਥੇ ਰੱਬ ਕੁਝ ਨਹੀਂ ਕਰ ਸਕਦਾ। ਬੰਦੇ ਦੀ ਲਿਮਟ ਹੁੰਦੀ ਹੈ, ਇੱਕ ਅਫਸਰ ਦੀ ਵੀ ਲਿਮਟ ਹੁੰਦੀ ਹੈ। ਜਿੱਦਾਂ ਸਮਝ ਲਓ ਇੱਕ ਬੰਦਾ ਕਹਿੰਦਾ ਨਾ, ਇੱਕ ਡੀਸੀ, ਉਹਦੀ ਜ਼ਿਲ੍ਹੇ ਵਿੱਚ ਲਿਮਟ ਹੁੰਦੀ ਹੈ, ਉਸ ਤੋਂ ਅੱਗੇ ਫਿਰ ਦੂਜੇ ਦੀ ਲਿਮਟ ਸ਼ੁਰੂ। ਇੱਕ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਦੀ ਸਟੇਟ 'ਚ ਲਿਮਟ ਹੁੰਦੀ ਹੈ, ਫਿਰ ਅੱਗੇ ਦੂਜੇ ਦੀ ਲਿਮਟ ਸ਼ੁਰੂ। ਪਰ ਤੁਸੀਂ ਰੱਬ ਦੀ ਲਿਮਟ ਕਿੱਥੇ ਬਣੋਗੇ? ਅਗਰ ਸੋਚੋ ਕਿ ਰੱਬ ਦੀ ਲਿਮਟ ਧਰਤੀ ਤੇ ਹੀ ਹੈ, ਕਿ ਉਹਦੀ ਬ੍ਰਹਿਮੰਡ 'ਚ ਨਹੀਂ ਹੈ? ਇਹ ਖੰਡਾ ਬ੍ਰਹਿਮੰਡਾਂ ਦਾ ਸੁਆਮੀ, ਖੰਡਾ ਬ੍ਰਹਿਮੰਡਾਂ ਦਾ ਪ੍ਰਮਾਤਮਾ ਪ੍ਰਭੂ, ਉਹਦੀ ਲਿਮਟ ਤਾਂ ਅਨਲਿਮਟਿਡ ਹੈ, ਜਿਹਦਾ ਨਾਪ ਤੋਲ ਕੀਤਾ। ਸੋ ਇਹੀ ਚੀਜ਼ ਹੁੰਦੀ ਹੈ, ਬੰਦੇ ਦੀ ਹੱਦ ਹੈ, ਪਰ ਉਹਦੀ ਰਹਿਮਤ ਦੀ ਕੋਈ।
ਇਸ ਲਈ ਅਸੀਂ ਆਪਣੀ ਹੱਦ ਨੂੰ ਨਹੀਂ ਦੇਖਣਾ, ਅਸੀਂ ਆਪਣੇ ਵਿਸ਼ਵਾਸ ਨੂੰ ਉਹਦੇ ਨਾਲ ਜੋੜ ਕੇ ਆਪਣੀ ਹੱਦ ਨੂੰ ਵੀ ਬੇਹੱਦ ਕਰਨਾ ਹੈ। ਤਾਂ ਹੀ ਕਹਿੰਦੇ, ਹੱਦ ਟੱਪੇ ਔਲੀਆ, ਬੇਹੱਦ ਟੱਪੇ ਪੀਰ, ਉਹ ਜਿਹਦੀ ਕੋਈ ਹੱਦ ਨਾ, ਉਹਦਾ ਨਾਂ ਫਕੀਰ। ਫਕੀਰ ਤਾਂ ਉਹ ਜਿਹੜੇ ਹੱਦ ਤੋਂ ਬੇਹੱਦ ਤੋਂ ਪਾਰ ਹੋ ਗਏ। ਲਈ ਸਮਝਣਾ ਸਾਰਿਆਂ ਨੇ, ਤੁਹਾਡੀ ਵੀ ਕੋਈ ਹੱਦ ਨਹੀਂ ਹੈ। ਅਗਰ ਤੁਹਾਨੂੰ ਆਪਣੇ ਅੰਦਰ ਬੈਠੀ ਤਾਕਤ ਨਾਲ ਜੁੜਨ ਦੀ ਕਲਾ ਆ ਜਾਵੇ, ਤਾਂ ਤੁਸੀਂ ਵੀ ਆਪਣੀਆਂ ਹੱਦਾਂ ਤੋਂ ਬਾਹਰ ਲੰਘ ਸਕਦੇ ਹੋ, ਕਿਉਂਕਿ ਹੱਦ ਉਦੋਂ ਤੱਕ ਹੀ ਹੁੰਦੀ ਹੈ ਜਿੱਥੇ ਤੱਕ ਸਾਡੀ ਸੋਚ ਹੁੰਦੀ, ਮੈਂ ਇੰਨਾ ਕਰ ਸਕਦਾ ਹਾਂ। ਇਹ ਸਾਡੀ ਸੋਚ ਦੀ ਹੱਦ ਹੈ, ਤੁਹਾਡੀ ਕੋਈ ਹੱਦ। ਜਿੱਦਾਂ ਇੱਕ ਬੱਚਾ ਕਹੇ, ਮੈਂ ਤਾਂ ਬਾਰਾਂ ਹੀ ਪੜ੍ਹਨੀ ਆ, ਮੈਂ ਬਾਰਾਂ ਹੀ ਪੜ੍ਹ ਸਕਦਾ ਹਾਂ। ਹੁਣ ਇਹਦਾ ਮਤਲਬ ਇਹ ਨਹੀਂ ਕਿ ਐਮਏ ਨਹੀਂ ਕਰ ਸਕਦਾ, ਬੀਏ ਨਹੀਂ ਕਰ ਸਕਦਾ, ਕਿਉਂਕਿ ਨਾ ਸੋਚ ਹੀ ਲਿਆ ਬਾਰਾਂ ਹੀ ਪੜ੍ਹਨੀ ਆ ਹੈ, ਉਹਨੇ ਆਪੇ ਹੀ ਆਪਣੀ ਹੱਦ, ਨਹੀਂ ਤਾਂ ਉਹ ਅੱਗੇ ਵੀ ਪੜ੍ਹ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੰਦਾ ਉਹ ਕਿੰਨਾ ਕੁ ਦੌੜ ਸਕਦਾ? ਭਾਈ, ਮੇਰੀ ਹੱਦ ਤਾਂ ਇੱਕ ਕਿਲੋਮੀਟਰ ਹੀ ਹੈ, ਇੱਕ ਕਿਲੋਮੀਟਰ ਜ਼ਿਆਦਾ ਮੈਂ ਦੌੜ। ਹੁਣ ਇਹ ਹੱਦ ਕਿਹਨਾਂ ਬਣਾਈ ਹੈ? ਦੋ ਕਿਉਂ ਨਹੀਂ ਕਰ ਸਕਦਾ? ਦਸ ਕਿਲੋਮੀਟਰ ਕਿਉਂ ਨਹੀਂ ਦੌੜ ਸਕਦਾ? ਤੂੰ ਦੌੜ ਸਕਦਾ, ਪਰ ਜੇ ਤੂੰ ਇੱਥੇ ਹੀ ਸੋਚ ਕੇ ਬੈਠਾ ਮੈਂ ਦੌੜਨਾ ਹੀ ਕਿਲੋਮੀਟਰ ਹੈ, ਤਾਂ ਇਹ ਹੱਦ ਤੂੰ ਆਪਣੇ ਅੰਦਰ ਬਣਾਈ ਹੈ, ਰੱਬ ਨੇ ਨਹੀਂ ਬਣਾਈ। ਰੱਬ ਤਾਂ ਕਹਿੰਦਾ ਜਿੰਨੀ ਮਿਹਨਤ ਕਰੇਗਾ, ਉਨਾ ਤੈਨੂੰ ਅੱਗੇ ਲੈ ਕੇ। ਸਮਝਦੇ ਹੋ? ਇਸ ਲਈ ਆਪਣੀ ਹੱਦ ਨੂੰ ਪਹਿਲਾਂ ਨਾ, ਇਹ ਜਿਹੜੀਆਂ ਕਮਜ਼ੋਰ ਹੱਦਾਂ ਆ ਆਪਣੀਆਂ ਬਣਾਈਆਂ, ਸੋਚਾਂ ਵਿਚਾਰਾਂ ਦੀ ਇੱਕ ਦਾਇਰਾ ਬਣਾਇਆ, ਇਹ ਦਾਇਰੇ ਨੂੰ ਖਤਮ ਕਰੋ ਔਰ ਇਹ ਸੋਚੋ ਕਿ ਜੇ ਮੇਰਾ ਮਾਲਿਕ ਮੇਰੇ ਨਾਲ ਹੈ ਤਾਂ ਮੈਂ ਅਸੰਭਵ ਨੂੰ ਸੰਭਵ ਕਰ, ਨਾ ਮੁਮਕਿਨ ਨੂੰ ਮੁਮਕਿਨ ਕਰ।